ਇਹ ਤਸਵੀਰਾਂ ਜੋ ਹਨੇਰੇ ਦੀਆਂ ਹਨ ਅਤੇ ਜਿੱਥੇ ਘੁੱਪ ਹਨੇਰਾ ਛਾਇਆ ਹੋਇਆ ਹੈ, ਇਹ ਤਸਵੀਰਾਂ ਹਨ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਅਤੇ ਕਾਂਗਰਸ ਪਿਤਾਮਾ ਪੰਡਿਤ ਸ਼੍ਰੀ ਜਵਾਹਰ ਲਾਲ ਨਹਿਰੂ ਚੌਂਕ ਦੀਆਂ। ਦੋਸਤੋ, ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਬਣੇ ਅਤੇ ਮੌਜੂਦਾ ਹਲਕਾ ਬਰਨਾਲਾ ਤੋਂ ਵਿਧਾਇਕ ਕੁਲਦੀਪ ਸਿੰਘ ਕਾਲਢਿੱਲੋਂ ਦੇ ਵੱਲੋਂ ਜਦੋਂ ਕਾਂਗਰਸ ਦੇ ਪਹਿਲੀ ਵਾਰ ਜ਼ਿਲ੍ਹਾ ਪ੍ਰਧਾਨ ਬਣੇ ਸੀ, ਤਾਂ ਉਹਨਾਂ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਉਹ ਆਪਣੀ ਜ਼ਿਲ੍ਹਾ ਪ੍ਰਧਾਨਗੀ ਦੇ ਵਿੱਚ ਕਾਂਗਰਸ ਦਾ ਦਫ਼ਤਰ ਸਥਾਪਿਤ ਕਰਨਗੇ ਅਤੇ ਨਹਿਰੂ ਚੌਂਕ ਦੀ ਪ੍ਰਤਿਮਾ ਦਾ ਬਣਦਾ ਸਨਮਾਨ ਦੇਣਗੇ। ਉਸ ਸਮੇਂ ਇਹ ਪ੍ਰਤਿਮਾ ਸੀ ਜਿਹੜੀ ਉਹ ਕੁਦਰਤੀ ਆਪਦਾ ਕਰਕੇ ਡਿੱਗ ਗਈ ਸੀ। ਜਿੱਥੇ ਇੱਕ ਸਾਲ ਦੇ ਕਰੀਬ ਇਹ ਪ੍ਰਤਿਮਾ ਅਪਮਾਨਿਤ ਸਥਾਨ ਦੇ ਉੱਪਰ ਪਈ ਰਹੀ, ਉੱਥੇ ਹੀ ਜੇਕਰ ਹੁਣ ਇਹ ਪ੍ਰਤਿਮਾ ਸਥਾਪਿਤ ਕੀਤੀ ਗਈ ਹੈ ਤਾਂ ਇਸ ਚੌਂਕ ਦਾ ਹੈ ਜਿਹੜਾ ਉਹ ਨਵੀਨੀਕਰਨ ਨਹੀਂ ਕੀਤਾ ਗਿਆ, ਜਿਸ ਦੇ ਕਾਰਨ ਇਹ ਜਿਹੜਾ ਅੱਡਾ ਹੈ ਇਹ ਬੇਘਰਾਂ ਅਤੇ ਸਾਧੂਆਂ ਦਾ ਅੱਡਾ ਬਣ ਚੁੱਕਿਆ, ਜਿੱਥੇ ਉਹ ਰਾਤ ਨੂੰ ਧੂਣੀ ਸੇਕਦੇ ਨੇ, ਉੱਥੇ ਹੀ ਨਸ਼ੀਲੇ ਪਦਾਰਥਾਂ ਦਾ ਵੀ ਸੇਵਨ ਕਰਦੇ ਨੇ। ਇੱਥੇ ਲੱਗੇ ਹੋਏ ਲਾਈਟ ਟਾਵਰ ਵੀ ਬੰਦ ਪਏ ਨੇ। ਇਸ ਤੋਂ ਇਲਾਵਾ ਇੱਥੋਂ ਦੇ ਜਿਹੜੇ ਚੌਂਕ ਦੇ ਹਾਲਾਤ ਨੇ ਉਹ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਜੇਕਰ ਰੇਲਵੇ ਸਟੇਸ਼ਨ ਦੀ ਵੀ ਗੱਲ ਕਰੀ ਤਾਂ ਰੇਲਵੇ ਸਟੇਸ਼ਨ ਦੇ ਉੱਪਰ ਵੀ ਲੱਗਿਆ ਹੋਇਆ ਲਾਈਟ ਟਾਵਰ ਪੂਰੀ ਤਰ੍ਹਾਂ ਦੇ ਨਾਲ ਬੰਦ ਹੈ। ਬਾਕੀ ਕਮੈਂਟ ਕਰਕੇ ਤੁਸੀਂ ਦੱਸੋ।